ਮੇਰੇ ਚੈਨਲ Sohni Dharat Punjab Di ਨੂੰ ਦੇਖ ਰਹੇ ਮੇਰੇ ਰੱਬ ਵਰਗੇ ਦਰਸ਼ਕ, ਮੇਰੀਆਂ ਭੈਣਾਂ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜਿਵੇਂ ਮੈਂ ਤੁਹਾਨੂੰ ਪਿੱਛੇ ਜਿਹੇ ਇੱਕ ਐਪੀਸੋਡ ਦੇ ਵਿੱਚ ਦਿਖਾਇਆ ਸੀਗਾ ਕਿ ਅੱਗ ਨਹੀਂ ਕਿਸੇ ਮਸਲੇ ਦਾ ਹੱਲ, ਠੀਕ ਹੈ, ਉਸੇ ਤਹਿਤ ਦੋਸਤੋ ਅਗਲੀ ਲੜੀ ਦੇ ਵਿੱਚ ਅਸੀਂ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦਾ ਤੁਹਾਨੂੰ ਉਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ ਅਤੇ ਜੋ ਮੈਂ ਵੀਡੀਓ ਤੁਹਾਨੂੰ ਹੁਣ ਦਿਖਾ ਰਿਹਾ ਉਹ ਵੀ ਤੁਹਾਨੂੰ ਬਹੁਤ ਪਸੰਦ ਆਵੇਗੀ, ਬਣਾ ਸਕਦੇ, ਠੀਕ ਹੈ। ਤੇ ਆਪਣਾ ਦੇਸ਼ ਦੀ ਇਸ ਮੁਹਿੰਮ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਕਿਵੇਂ ਪਾ ਸਕਦੇ ਹੋ, ਠੀਕ ਹੈ। ਤਾਂ ਦੋਸਤੋ ਸਾਰੇ, ਇਹ ਇੱਕ ਬਹੁਤ ਵੱਡਾ ਮਸਲਾ ਹੈਗਾ ਦੋਸਤੋ ਪੰਜਾਬ ਦੇ ਵਿੱਚ ਕੀ ਪੂਰੇ ਇੰਡੀਆ ਦੇ ਵਿੱਚ, ਕਿ ਵਾਤਾਵਰਨ ਨੂੰ ਕਿਵੇਂ ਬਚਾਇਆ ਜਾ ਸਕੇ, ਠੀਕ ਹੈ। ਦਿਨੋਂ ਦਿਨ ਰੋਜ਼ ਰੋਜ਼ਾਨਾ ਦੇਖੋ ਮਸ਼ੀਨਰੀ ਵੱਧ ਰਹੀ ਹੈ, ਏਸੀ ਵੱਧ ਰਹੇ ਨੇ, ਠੀਕ ਹੈ, ਅਤੇ ਫੈਕਟਰੀਆਂ ਦਾ ਧੂੰਆਂ, ਬਹੁਤ ਕੁਛ ਹੋ ਰਿਹਾ ਨਾ। ਅਤੇ ਬਾਕੀ ਕੁਛ ਆਪਾਂ ਜਿਵੇਂ ਕਣਕ ਦੇ ਨਾੜ ਨੂੰ, ਪਰਾਲੀ ਦੇ ਨਾੜ ਨੂੰ ਅੱਗ ਲਾਉਂਦੇ ਹਾਂ, ਹੈ ਨਾ। ਚਲੋ ਜ਼ਿਮੀਂਦਾਰ ਜਿਹੜੇ ਭਰਾ ਨੇ ਉਹਨਾਂ ਦੀ ਵੀ ਕੋਈ ਮਜਬੂਰੀ ਹੋ ਸਕਦੀ ਹੈ। ਅਤੇ ਜਿਵੇਂ ਚੌਲਾਂ ਦੇ ਨਾੜ ਨੂੰ ਕਹਿੰਦੇ ਨੇ, ਜੀਰੀ ਦੇ ਨਾੜ ਨੂੰ ਕਹਿੰਦੇ ਨੇ ਵੀ ਸਾਡਾ ਕੋਈ ਸਰਕਾਰ ਹੱਲ ਕਰੇ, ਪਰ ਕਣਕ ਦੇ ਨਾੜ ਨੂੰ ਤਾਂ ਅੱਗ, ਕਣਕ ਦਾ ਤਾਂ ਡਾਲੋ ਡਾਲ ਵਿਕਦਾ ਯਾਰ, ਹੈ ਨਾ। ਕਣਕ ਦੇ ਨਾੜ ਨੂੰ ਵੀ ਅਸੀਂ ਅੱਗ ਲਾ ਰਹੇ ਹਾਂ, ਠੀਕ ਹੈ। ਪਰਾਲੀ ਦਾ ਤਾਂ ਕੋਈ ਹੱਲ ਨਹੀਂ ਹੈਗਾ ਵੀ ਜੇ ਆਪਾਂ ਮੰਨ ਲੈਂਦੇ ਹਾਂ, ਕਿਸਾਨਾਂ ਭਰਾਵਾਂ ਨਾਲ ਮੈਂ ਸਹਿਮਤ ਹਾਂ ਗੱਲ ਨਾਲ ਵੀ ਪਰਾਲੀ ਦੇ ਨਾੜ ਨੂੰ ਤਾਂ ਅੱਗ ਲਾਉਣ ਦੀ ਮਜਬੂਰੀ ਆ, ਪਰ ਦੂਜੇ ਪਾਸੇ ਕਣਕ ਜਿਹੜੀ ਇਹਦਾ ਤਾਂ ਡਾਲੋ ਡਾਲ ਵਿਕ ਜਾਂਦਾ ਹੈ ਨਾ, ਫਿਰ ਵੀ ਕਣਕ ਦੇ ਡਾਲ ਨੂੰ, ਨਾੜ ਨੂੰ ਅੱਗ ਲਾ ਕੇ ਕਿੰਨਾ ਨੁਕਸਾਨ ਹੋ ਰਿਹਾ ਹੈ ਨਾ। ਤਾਂ ਮੈਂ ਤੁਹਾਨੂੰ ਇੱਕ ਨਾਲ ਨਾਲ ਆਪਣੀਆਂ ਝਲਕਾਂ ਦਿਖਾਵਾਂਗੇ, ਤਾਂ ਤੁਸੀਂ ਆਹ ਪਹਿਲਾਂ ਵੀਡੀਓ ਦੇਖੋ ਕਿਵੇਂ ਅੱਗ ਲੱਗਣ ਤੋਂ ਬਾਅਦ ਰੁੱਖ ਦਾ ਕੀ ਹਾਲ ਹੋਇਆ ਗਾ। ਇਹ ਜੋ ਰੁੱਖ ਦੋਸਤੋ ਤੁਸੀਂ ਦੇਖ ਰਹੇ ਹੋ, ਬੋਹੜ ਦਾ ਬਹੁਤ ਪੁਰਾਣਾ ਰੁੱਖ ਸੀ ਦੋਸਤੋ ਇਹ। ਦੇਖੋ ਇਹਦਾ ਮੱਚ ਕੇ ਕੀ ਹਾਲ ਹੋ ਗਿਆ ਅਤੇ ਪੰਛੀ ਵਿਚਾਰੇ ਵਿੱਚ ਹੀ ਮੱਚ ਗਏ, ਬਹੁਤ ਪੰਛੀ ਵਿੱਚ ਮੱਚ ਗਏ। ਛੋਟੇ ਛੋਟੇ ਪੰਛੀਆਂ ਦੇ ਬੱਚੇ ਸੀ, ਪੰਛੀਆਂ ਦੇ ਰੈਣ ਬਸੇਰਾ ਸੀ ਦੋਸਤੋ ਇਹ ਰੁੱਖ ਸੀਗਾ ਜੋ ਬੋਹੜ ਸੀਗਾ। ਦੇਖੋ ਇਹਦਾ ਮੁੱਢ ਸੀ ਜਿਹੜਾ ਮੇਨ ਮੁੱਢ ਦੇ ਵਿੱਚ ਕਿਵੇਂ ਇਹਨੂੰ ਜਲ ਗਿਆ ਹੈ ਨਾ। ਬਹੁਤ ਦੁੱਖ ਲੱਗਦਾ ਦੋਸਤੋ ਇਹ ਦੇਖ ਕੇ ਹੈ ਨਾ, ਮੇਰੀ ਆਤਮਾ ਨੂੰ ਤਾਂ ਬਹੁਤ ਦੁੱਖ ਲੱਗਦਾ ਦੋਸਤੋ ਦੇਖ ਕੇ ਹੈ ਨਾ। ਪਤਾ ਨਹੀਂ ਕਿਵੇਂ ਵੀਰ ਕੋਈ ਹੈ ਨਾ ਇਹਨੂੰ ਅੱਗ ਲਾ ਕੇ ਤੁਰ ਗਿਆ, ਦੇਖਿਆ ਨਹੀਂ ਹੈ ਨਾ ਵੀ ਅੱਗ ਗਾਹਾਂ ਵੀ ਵੱਧ ਸਕਦੀ ਆ। ਅੱਗ ਦੋਸਤੋ ਇਸ ਤਰ੍ਹਾਂ ਅੱਗ ਲੱਗਦੀ ਲੱਗਦੀ ਕਈ ਵਾਰੀ ਪਿੰਡਾਂ ਦੇ ਵਿੱਚ ਵੀ ਅੱਗ ਚਲੀ ਜਾਂਦੀ ਹੈ ਦੋਸਤੋ। ਅੱਗ ਨੂੰ ਕੋਈ ਨਹੀਂ ਰੋਕ ਸਕਦਾ ਜਦੋਂ ਅੱਗ ਵਧਣ ਲੱਗੇ। ਅੱਜ ਕੱਲ੍ਹ ਤਾਂ ਜਿਵੇਂ ਕਹਿੰਦੇ ਨੇ ਅੱਗ ਭੜਕਦੀ ਹੁੰਦੀ ਆ। ਪੱਤੇ ਦੇਖੋ ਮੱਚ ਕੇ ਕਿਵੇਂ ਹੋ ਗਏ ਰੁੱਖ ਦੇ, ਬੁਰਾ ਹਾਲ ਹੋ ਗਿਆ ਦੋਸਤੋ। ਇੱਕ ਵੀ ਪੰਛੀ ਨਹੀਂ ਬਚਿਆ ਹੋਣਾ ਇਹ 'ਤੇ ਜੋ ਪੰਛੀ ਬੈਠਾ ਹੋਊਗਾ। ਇਹ ਇਸ ਤਰ੍ਹਾਂ ਦਾ ਇੰਨਾ ਬੁਰਾ ਹਾਲ ਹੋ ਗਿਆ ਦੋਸਤੋ। ਹੁਣ ਮੈਂ ਤੁਹਾਨੂੰ ਦਿਖਾਉਣਾ ਵੀ ਰੁੱਖ ਨੂੰ ਅੱਗ ਲੱਗਣ ਵੇਲੇ ਇਹਦੀਆਂ ਕਿੱਡੀ ਕਿੱਡੀਆਂ ਲਾਟਾਂ ਸੀ ਦੋਸਤੋ। ਇਸ ਅੱਗ ਦੇ ਕੋਲ ਦੀ ਨਹੀਂ ਸੀ ਲੰਘਿਆ ਜਾ ਸਕਦਾ, ਠੀਕ ਹੈ। ਮੈਂ ਬਹੁਤ ਦੂਰੋਂ ਵੀਡੀਓ ਬਣਾਈ ਹੈ ਰਾਤ ਨੂੰ। ਦੇਖੋ ਦਰਖਤ ਦਾ ਮੱਚ ਕੇ ਕੀ ਹਾਲ ਹੋ ਗਿਆ ਹੈ ਨਾ। ਅਤੇ ਹੁਣ ਤੁਸੀਂ ਦੇਖੋ ਵੀ ਜਦੋਂ ਅੱਗ ਲੱਗ ਰਹੀ ਸੀ ਤਾਂ ਇਸ ਰੁੱਖ ਦਾ ਕੀ ਹਾਲ ਹੋਇਆ ਸੀ, ਕਿਸ ਤਰ੍ਹਾਂ ਅੱਗ ਲੱਗੀ ਹੋਈ ਸੀ ਉਹਨੂੰ।
ਅੱਗ ਦੀਆਂ ਲਾਟਾਂ ਦੇਖੋ ਦੋਸਤੋ, ਕਿਵੇਂ ਅੰਬਰ ਨੂੰ ਛੂੰਹਦੀਆਂ ਨੇ, ਬਹੁਤ ਦੂਰ ਦੂਰ ਤੱਕ ਸੇਕ ਮਾਰਦੀ। ਮੈਂ ਬਹੁਤ ਦੂਰੋਂ ਵੀਡੀਓ ਬਣਾਈ ਹੈ ਦੋਸਤੋ। ਅਗਰ ਬਈ ਜੇ ਇਸ ਅੱਗ ਦੇ ਕੋਲ ਦੀ ਕੋਈ ਮੋਟਰਸਾਈਕਲ ਵਗੈਰਾ ਜਾਂ ਕੋਈ ਛੋਟਾ ਵਹੀਕਲ ਲੰਘਦਾ ਤਾਂ ਉਹਨੂੰ ਅੱਗ ਲੱਗ ਸਕਦੀ ਸੀ। ਅੱਗ ਇੰਨੀ ਤੇਜ਼ ਸੀ ਦੋਸਤੋ, ਬਹੁਤ ਅੱਗ ਦਾ ਸ਼ੋਰ ਹੋ ਰਿਹਾ ਸੀਗਾ। ਦੇਖੋ ਕਿਵੇਂ ਭਾਂਬੜ ਲੱਗ ਰਹੇ ਨੇ। ਇਹ ਬੋਹੜ ਦੀਆਂ ਜੜ੍ਹਾਂ ਮੱਚ ਰਹੀਆਂ ਨੇ ਦੋਸਤੋ। ਜਿਹੜੇ ਜੜ੍ਹਾਂ ਨਹੀਂ ਲਮਕਦੀਆਂ ਹੁੰਦੀਆਂ, ਉਹ ਜੜ੍ਹਾਂ ਸੁੱਕ ਜਾਂਦੀਆਂ ਨੇ, ਉਹਨਾਂ ਨੂੰ ਅੱਗ ਲੱਗੀ ਹੋਈ ਆ। ਇੰਨੀ ਅੱਗ ਨਾਲ ਤਾਂ ਗਿੱਲੇ ਰੁੱਖ ਵੀ ਮੱਚ ਜਾਂਦੇ ਨੇ ਦੋਸਤੋ। ਪਤਾ ਨਹੀਂ ਕਿਵੇਂ ਮੇਰੇ ਵੀਰ ਇੰਨੇ ਲਾਪਰਵਾਹ ਹੋ ਜਾਂਦੇ ਨੇ ਨਾ, ਅੱਗ ਲਾ ਕੇ ਘਰੇ ਤੁਰ ਜਾਂਦੇ ਨੇ। ਇਹ ਅੱਗ ਇੰਨੀ ਜ਼ਿਆਦਾ ਸੀ, ਘੱਟੋ ਘੱਟ ਮੈਨੂੰ ਲੱਗਦਾ ਫਾਇਰ ਬ੍ਰਿਗੇਡ ਨਹੀਂ ਬੁਝਾਈ ਹੋਊਗੀ ਦੋਸਤੋ। ਬਹੁਤ ਦੂਰ ਤੱਕ ਸੇਕ ਜਾਂਦਾ ਸੀ, ਅੱਗ ਦੇ ਬਿਲਕੁਲ ਲਵੇ ਨਹੀਂ ਸੀ ਖੜ੍ਹਿਆ ਜਾਂਦਾ। ਪੰਛੀ ਵਿਚਾਰੇ ਕਿੱਥੇ ਭੱਜੇ ਹੋਣਗੇ ਰਾਤ ਨੂੰ? ਪੰਛੀ ਤਾਂ ਊਈਂ ਨਹੀਂ ਭੱਜਦੇ। ਪੰਛੀਆਂ ਦਾ ਇਹ ਰੈਣ ਬਸੇਰਾ ਸੀਗਾ ਦੋਸਤੋ। ਦੇਖੋ ਮੁੱਢ ਨੂੰ ਅੱਗ, ਜਿਹੜਾ ਬੋਹੜ ਦਾ ਰੁੱਖ ਆ, ਉਹਨਾਂ ਨੂੰ ਮੁੱਢ ਨੂੰ ਅੱਗ ਲੱਗੀ ਹੋਈ ਆ ਅਤੇ ਜਿਹੜੀਆਂ ਜੜ੍ਹਾਂ ਹੁੰਦੀਆਂ ਉਹਨਾਂ ਨੂੰ ਅੱਗ ਲੱਗੀ ਹੋਈ ਆ। ਅਤੇ ਆਹ ਜਿਹੜਾ ਤੁਸੀਂ ਦ੍ਰਿਸ਼ ਦੇਖ ਰਹੇ ਹੋ, ਇਹ ਵੀ ਦੋਸਤੋ ਅੱਗ ਲੱਗਣ ਤੋਂ ਬਾਅਦ ਤੁਸੀਂ ਦੇਖੋ ਵੀ ਕਿਵੇਂ ਅੱਗ ਦੇ ਮੁੱਢਾਂ ਨੂੰ ਅੱਗ ਲੱਗੀ ਪਈ ਆ, ਆਪਣੇ ਦਰਖਤਾਂ ਦੇ ਮੁੱਢਾਂ ਨੂੰ ਅੱਗ ਲੱਗੀ ਪਈ ਆ। ਅਤੇ ਮੈਂ ਜਦੋਂ ਇੱਥੋਂ ਕੋਲ ਦੀ ਲੰਘ ਰਿਹਾ ਸੀ ਤਾਂ ਜਿਹੜੇ ਆਹ ਤੁਹਾਨੂੰ ਮੋਟਰਸਾਈਕਲ 'ਤੇ ਵੀਰ ਦਿਖ ਰਹੇ ਨੇ ਨਾ, ਇਹ ਵਣ ਵਿਭਾਗ ਦੇ ਕਰਮਚਾਰੀ ਨੇ। ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਵੇਂ ਖੜ੍ਹ ਗਏ? ਇਹ ਕਹਿੰਦੇ ਵੀ ਅਸੀਂ ਅੱਗ ਬੁਝਾਉਂਦੇ ਹਾਂ। ਤਾਂ ਇਹਨਾਂ ਨੇ ਕੋਈ ਦੂਰੋਂ ਪਾਣੀ ਪੂਣੀ ਲੈ ਕੇ ਆਓ, ਇਹਨਾਂ ਦੇ ਨਾਲ ਦਾ ਇੱਕ ਮਿੱਤਰ ਤੁਰ ਗਿਆ, ਪਾਣੀ ਲੈ ਕੇ ਆਓ ਅੱਗੇ ਤੋਂ। ਠੀਕ ਹੈ। ਆਹ ਦੇਖੋ ਦਰਖਤਾਂ ਦੇ ਮੁੱਢਾਂ ਨੂੰ ਕਿਵੇਂ ਜੜ੍ਹਾਂ ਦੇ ਵਿੱਚ ਅੱਗ ਲੱਗੀ ਪਈ ਆ ਦੋਸਤੋ। ਹੁਣ ਕਿੰਨੀ ਇੱਥੇ ਜੜ੍ਹਾਂ ਦੇ ਵਿੱਚ ਘਾਹ ਵਗੈਰਾ ਦੇ ਵਿੱਚ ਕਿੰਨੇ ਪੰਛੀ ਰਹਿੰਦੇ ਹੋਣਗੇ, ਛੋਟੇ ਛੋਟੇ ਜੀਵ ਰਹਿੰਦੇ ਹੋਣਗੇ, ਕਿੰਨੇ ਜੀਵ ਮੱਚ ਜਾਂਦੇ ਹਨ, ਹੈ ਨਾ। ਅਤੇ ਆਪਾਂ ਦੋਸਤੋ ਦਾਨੀ ਬਹੁਤ ਆ ਨਾ, ਪਰ ਦਾਨ ਉਹ ਕਰਦੇ ਆ, ਚੰਗੇ ਕਰਮ ਉਹ ਕਰਦੇ ਆ। ਹੁਣ ਜਿਵੇਂ ਛਬੀਲਾਂ ਲੱਗਦੀਆਂ ਨੇ, ਹੈ ਨਾ, ਪੁੰਨ ਦਾਨ ਕਰਦੇ ਆ, ਵਧੀਆ ਗੱਲ ਆ, ਸ਼ਾਬਾਸ਼ ਆ। ਪਰ ਅਸੀਂ ਉਹ ਦਾਨ ਕਰਦੇ ਹਾਂ, ਚੰਗੇ ਕੰਮ ਉਹ ਕਰਦੇ ਹਾਂ ਜੋ ਦਿਖਦੇ ਨੇ, ਪਰ ਸਾਨੂੰ ਉਹਨਾਂ ਦਾ ਪਤਾ ਨਹੀਂ ਜਾਗਰੂਕਤਾ ਦੀ ਘਾਟ ਹੈ ਵੀ ਬਹੁਤ ਸਾਰੇ ਅਸੀਂ ਅਣਜਾਣੇ ਅਣਜਾਣੇ ਦੇ ਵਿੱਚ ਉਹ ਕੰਮ ਕਰ ਲੈਂਦੇ ਹਾਂ ਜਿਹੜੇ ਕਿਸੇ ਨੂੰ ਦਿਖਦੇ ਨਹੀਂ, ਅਤੇ ਉਹਨਾਂ ਦਾ ਜਿਹੜਾ ਨੁਕਸਾਨ ਹੈ, ਜਿਹਦਾ ਲੋਸ ਹੋਣਾ, ਉਹ ਆਉਣ ਵਾਲੀਆਂ ਪੀੜ੍ਹੀਆਂ ਤੱਕ ਆਪਣੀਆਂ ਤੱਕ ਹੋਣਾ ਦੋਸਤੋ ਨਾ। ਅਤੇ ਅੱਗੇ ਮੈਂ ਤੁਹਾਨੂੰ ਪਾਣੀ ਬਾਰੇ ਵੀਡੀਓ ਦਿਖਾਊਂਗਾ ਵੀ ਪਾਣੀ ਦੀ ਕਿਵੇਂ ਬੇਅਦਬੀ ਕਰਦੇ ਨੇ ਲੋਕ, ਹੈ ਨਾ। ਦੇਖੋ ਸੁੱਕੇ ਦਰਖਤ ਦੇ ਵਿੱਚ ਤੁਹਾਨੂੰ ਘਾਹ ਜਿਹੜਾ ਹੁੰਦਾ ਆਪਣੇ ਸੱਕ ਤਾਂ ਸੁੱਕ ਹੀ ਜਾਂਦਾ ਦਰਖਤ ਦਾ, ਹੈ ਨਾ। ਇਹ ਸੱਕ ਨੂੰ ਅੱਗ ਲੱਗ ਜਾਂਦੀ ਆ ਤਾਂ ਹੌਲੀ ਹੌਲੀ ਦਰਖਤ ਮੱਚ ਜਾਂਦੇ ਨੇ। ਜੇ ਆਪਾਂ ਦੋਸਤੋ ਕਹੀਏ ਵੀ ਆਪਾਂ ਨੂੰ ਇਹਦੇ ਬਾਰੇ ਸਰਕਾਰਾਂ ਜਾਗਰੂਕ ਕਰਨਗੀਆਂ, ਹੈ ਨਾ, ਜਾਂ ਸਰਕਾਰਾਂ ਆਪਣੀ ਕੋਈ ਹੈਲਪ ਕਰਨਗੀਆਂ, ਤੁਸੀਂ ਸਰਕਾਰਾਂ ਤੋਂ ਨਾ ਝਾਕ ਰੱਖੋ। ਇੱਕ ਨਾਅਰਾ ਹੈਗਾ ਗਾ, ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਉਸ ਨਾਅਰੇ ਦੀ ਤਰ੍ਹਾਂ ਮੈਂ ਤੁਹਾਨੂੰ ਦੱਸਦਾ ਦੋਸਤੋ, ਇਹ ਤੁਸੀਂ ਕੀ ਹੋ ਸਰਕਾਰ ਦੀ? ਤੁਸੀਂ ਸ਼ਕਤੀ ਹੋ ਤੁਸੀਂ ਸਰਕਾਰ ਦੀ, ਤੁਸੀਂ ਸਰਕਾਰ ਦੀ ਵੋਟ ਬੈਂਕ ਹੋ, ਤਾਕਤ ਹੋ ਤੁਸੀਂ ਸਰਕਾਰ ਦੀ। ਸਰਕਾਰ ਕੀ ਹੈਗੀ ਹੈ ਵੀ ਜਿਹੜੀ ਆਪਣੀ ਤਾਕਤ ਨੂੰ ਖਰਾਬ ਨਹੀਂ ਕਰਨਾ ਚਾਹੁੰਦੀ ਦੋਸਤੋ, ਤੁਹਾਨੂੰ ਕਿਵੇਂ ਰੋਕੂਗੀ, ਹੈ ਨਾ? ਠੀਕ ਹੈ, ਇਹ ਰੁਕਣਾ ਤੁਹਾਨੂੰ ਆਪ ਪੈਣਾ ਹੈ। ਜਿਵੇਂ ਹੁਣ ਪਿੱਛੇ ਇੱਕ ਜੇ ਆਪਾਂ ਜਾਈਏ, ਕਰੋਨਾ ਦਾ ਟਾਈਮ ਆਇਆ ਸੀਗਾ, ਠੀਕ ਹੈ। ਦੇਖੋ, ਆਪਾਂ ਨੇ ਆਪਣੀ ਰਾਖੀ ਆਪ ਕੀਤੀ ਆ ਉਦੋਂ ਕਰੋਨਾ ਦੇ ਟਾਈਮ ਦੇ ਵਿੱਚ, ਹੈ ਨਾ। ਆਪਣੇ ਮੂੰਹ 'ਤੇ ਮਾਸਕ ਲਾਉਣੇ, ਆਪੋ ਆਪਣੀਆਂ ਗਲੀਆਂ ਦੇ ਵਿੱਚ, ਆਪੋ ਆਪਣੀਆਂ ਸੁਸਾਇਟੀਆਂ ਦੇ ਵਿੱਚ ਪਹਿਰਾ ਰੱਖਿਆ ਆਪਾਂ ਨੇ ਵੀ ਕੋਈ ਬੰਦਾ ਆਵੇ ਨਾ, ਠੀਕ ਹੈ। ਆਉਣ ਵਾਲਾ ਸਮਾਂ ਇੱਕ ਇਹੋ ਜਿਹਾ ਸਮਾਂ ਆਊਗਾ, ਠੀਕ ਹੈ, ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਉਹ ਚੀਜ਼ ਦੇ ਕੇ ਜਾਓਗੇ, ਜਿਵੇਂ ਅੱਜ ਸਿਸਟਮ ਚੱਲ ਰਿਹਾ ਵੀ ਆਉਣ ਵਾਲੇ ਬੱਚਿਆਂ ਨੂੰ ਆਪਣੇ ਨਾਲ ਇੱਕ ਆਕਸੀਜਨ ਦਾ ਸਿਲੰਡਰ ਲੈ ਕੇ ਫਿਰਨਾ ਪਿਆ ਕਰੂਗਾ ਦੋਸਤੋ। ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਜਿਹੜੇ ਆਉਣ ਵਾਲੇ ਬੱਚੇ ਨੇ, ਆਪਣੀ ਨਵੀਂ ਜਨਰੇਸ਼ਨ ਆਉਣੀ ਆ, ਉਹਨਾਂ ਦੇ ਇਹਦੇ ਵਿੱਚ ਕੀ ਕਸੂਰ ਹੈ? ਠੀਕ ਹੈ, ਤੁਸੀਂ ਇੱਕ ਚੀਜ਼ ਦੇਖੋ ਵੀ ਹਰ ਪੰਜਵੇਂ ਘਰ ਦੇ ਵਿੱਚ ਅੱਜ ਕੈਂਸਰ ਦਾ ਪੇਸ਼ੈਂਟ ਬੈਠਾ, ਹਰ ਪੰਜਵੇਂ ਬੰਦੇ ਨੂੰ ਸ਼ੂਗਰ ਹੋਇਆ ਪਿਆ ਹੈਗਾ, ਹੈ ਨਾ। ਇਹ ਕੀ ਹੈਗਾ ਦੋਸਤੋ? ਇੱਕ ਆਪਣੇ ਜਿਹੜੇ ਸਾਰੀ ਇੱਕ ਵਾਤਾਵਰਨ ਦੀ, ਇਹ ਇੱਕ ਸਾਰੀ ਇੱਕ ਦੂਸ਼ਿਤ ਜਿਹੜਾ ਹੋਇਆ ਵਾ ਵਾਤਾਵਰਨ ਆਪਣਾ, ਉਸ ਦੂਸ਼ਿਤ ਵਾਤਾਵਰਨ ਦੀ ਦੇਣ ਹੈਗੀ ਆ। ਵੀ ਅਸੀਂ ਬਹੁਤ ਅਮੀਰ ਹੋ ਗਏ, ਸਾਡੀਆਂ ਬਹੁਤ ਆਮਦਨਾਂ ਵਧ ਗਈਆਂ, ਠੀਕ ਹੈ। ਅਸੀਂ ਆਪਣੀਆਂ ਆਮਦਨਾਂ ਵਧਾ ਲਈਆਂ, ਅਸੀਂ ਆਪਣੀਆਂ ਆਮਦਨਾਂ ਜ਼ਰੂਰ ਵਧਾ ਲਈਆਂ, ਪਰ ਉਹ ਆਪਣੇ ਵਾਸਤੇ ਨਹੀਂ ਦੋਸਤੋ, ਡਾਕਟਰਾਂ ਵਾਸਤੇ ਵਧਾ ਲਈਆਂ। ਤੁਸੀਂ ਡਾਕਟਰਾਂ ਦੇ ਘਰ ਭਰ ਰਹੇ ਹੋ, ਠੀਕ ਹੈ। ਹਰ ਘਰ ਦੇ ਵਿੱਚ ਬਿਮਾਰੀਆਂ ਨੇ, ਹਰ ਘਰ ਦੇ ਵਿੱਚ ਬੱਚੇ ਬਿਮਾਰੀ ਦੇ ਨਾਲ ਪੀੜਤ ਨੇ। ਇਹ ਤੁਹਾਨੂੰ ਸਰਕਾਰਾਂ ਨੇ ਨਹੀਂ ਰੋਕਣਾ, ਇਹ ਤਾਂ ਤੁਹਾਨੂੰ ਆਪਣੇ ਆਪ ਨੂੰ ਜਾਗਰਤ ਹੋਣਾ ਪੈਣਾ। ਲੋਕੋ, ਜਾਗੋ, ਤੁਸੀਂ ਜਾਗਦੇ ਕਿਉਂ ਨਹੀਂ? ਠੀਕ ਹੈ, ਸਰਕਾਰਾਂ ਨਹੀਂ ਰੋਕਣਾ ਤੁਹਾਨੂੰ। ਸਰਕਾਰਾਂ ਦੀ ਤੁਸੀਂ ਸ਼ਕਤੀ ਹੋ, ਪਾਵਰ ਹੋ, ਉਹਨਾਂ ਦੀ ਵੋਟ ਬੈਂਕ ਹੋ, ਠੀਕ ਹੈ। ਤੁਹਾਨੂੰ ਆਪਣੀ ਸ਼ਕਤੀ ਨੂੰ, ਆਪਣੀ ਪਾਵਰ ਨੂੰ, ਵੋਟ ਬੈਂਕ ਨੂੰ ਸਰਕਾਰ ਖਰਾਬ ਨਹੀਂ ਕਰਨਾ ਚਾਹੁੰਦੀ, ਠੀਕ ਹੈ। ਤੁਸੀਂ ਆਪਣੀ ਰਾਖੀ ਆਪ ਕਰੋ, ਆਪ ਜਾਗਰੂਕ ਹੋਵੋ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਆਪ, ਹਰ ਇੱਕ ਬੰਦੇ ਨੂੰ ਆਪਣੀ ਰੱਖਿਆ ਲਈ ਆਪ ਅੱਗੇ ਆਉਣਾ ਪੈਣਾ ਗਾ, ਠੀਕ ਹੈ। ਦੋਸਤੋ, ਆਹ ਜਿਹੜਾ ਤੁਸੀਂ ਦ੍ਰਿਸ਼ ਦੇਖ ਰਹੇ ਹੋ, ਇਹ ਕਿਸੇ ਸਮੁੰਦਰ ਦਾ ਜਾਂ ਕਿਸੇ ਦਰਿਆ ਦਾ ਨਹੀਂ। ਇਹ ਮੇਰੇ ਕਿਸੇ ਵੀਰ ਨੇ ਨਾ ਵਾਹਨ ਦੇ ਵਿੱਚ ਮੋਟਰ ਬਿਨਾਂ ਲੋੜ ਤੋਂ ਛੱਡੀ ਹੋਈ ਆ। ਨਾ ਤਾਂ ਹੁਣ ਪਾਣੀ ਦੀ ਲੋੜ ਆ, ਆਪਣਾ ਝੋਨਾ ਲਾਉਣਾ ਆਪਣੇ, ਹੈ ਨਾ, ਵੀ ਵਾਹਨ ਨੂੰ ਪਾਣੀ ਦੀ ਲੋੜ ਆ, ਨਾ ਕੁਛ ਹੋਰ ਬੀਜਣਾ, ਸਿਰਫ ਐਵੇਂ ਹੀ ਵੀ ਵਾਹਨ ਠੰਡਾ ਹੋ ਜਾਊਗਾ। ਵਾਹਨ ਠੰਡਾ ਹੋਣ ਵਾਸਤੇ ਪਾਣੀ ਰੋਕਿਆ। ਦੇਖੋ ਕਿੰਨੇ ਟਨ ਪਾਣੀ ਦੇ ਬਰਬਾਦ ਹੋ ਰਹੇ ਨੇ, ਹੈ ਨਾ। ਇੰਨੀ ਅੱਗ ਪੈ ਰਹੀ ਆ, ਪਾਣੀ ਉੱਡ ਜਾਂਦਾ। ਹਵਾ ਪਾਣੀ ਨੂੰ ਉਡਾਉਂਦੀ ਆ, ਗਰਮੀ ਪਾਣੀ ਨੂੰ, ਧੁੱਪ ਪਾਣੀ ਨੂੰ ਉਡਾਉਂਦੀ ਆ, ਪਰ ਫਿਰ ਵੀ ਲੋਕ ਪਾਣੀ ਦੀ ਬੇਅਦਬੀ ਕਰ ਰਹੇ ਨੇ ਦੋਸਤੋ। ਪਾਣੀ ਦਾ ਲੈਵਲ ਹਰ ਸਾਲ ਘਟ ਰਿਹਾ ਦੋਸਤੋ, ਹਰ ਸਾਲ 5 ਫੁੱਟ ਪਾਣੀ ਨੀਚੇ ਚਲਾ ਜਾਂਦਾ, ਹੈ ਨਾ। ਹੌਲੀ ਹੌਲੀ ਧਰਤੀ ਦਾ ਪਾਣੀ ਮੁੱਕਦਾ। ਆਉਣ ਵਾਲੀ ਆਪਣੀ ਜਿਹੜੀ ਜਨਰੇਸ਼ਨ ਆ, ਉਹਨੂੰ ਬਹੁਤ ਦਿੱਕਤ ਆ ਸਕਦੀ ਦੋਸਤੋ ਪਾਣੀ ਦੀ। ਆਪਾਂ ਆਉਣ ਵਾਲੀਆਂ ਆਪਣੀਆਂ ਨਸਲਾਂ ਵਾਸਤੇ ਕੰਡੇ ਨਾ ਬੀਜੀਏ ਦੋਸਤੋ, ਥੋੜ੍ਹੇ ਜਾਗਰੂਕ ਹੋਵੋ ਦੋਸਤੋ। ਦੋਸਤੋ, ਜੇ ਮੇਰੇ ਇਸ ਵੀਡੀਓ ਨਾਲ ਤੁਸੀਂ ਸਹਿਮਤ ਹੋ, ਹੈ ਨਾ, ਮੇਰੇ ਵਿਚਾਰਾਂ ਦੇ ਨਾਲ ਸਹਿਮਤ ਹੋ, ਹੈ ਨਾ, ਤਾਂ ਮੇਰੇ ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਮੇਰੇ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਬਣਾਉਣ ਤੇ ਮਿਹਨਤ ਬਹੁਤ ਹੁੰਦੀ ਆ ਦੋਸਤੋ, ਕਿਰਪਾ ਕਰਕੇ ਮੇਰੇ ਵੀਡੀਓ ਨੂੰ, ਮੇਰੇ ਚੈਨਲ ਨੂੰ, Sohni Dharat Punjab Di ਨੂੰ ਸਬਸਕ੍ਰਾਈਬ ਕਰ ਦਿਓ ਦੋਸਤੋ। Thank you ਦੋਸਤੋ, ਬਹੁਤ ਮਿਹਰਬਾਨੀ।